ਉਹ ਕੋਈ ਪਾਸਾ ਨਹੀਂ ਬਚਦਾ ਕਣਕਾ ਦੇਖੋ ਫਿਰ ਮੇਲਾ ਲਾਈ ਵੀ ਕਹੇ ਨੂੰ ਫੇਰ ਬਗਰੇਟ ਵਾਲਿਆਂ ਨੂੰ ਤੇ ਤਿੰਨ ਇੱਥੇ ਤਾਂ ਕੋਈ ਹੈ ਨਹੀਂ ਕਿ ਇੱਥੇ ਰੁਕੋ ਨਾ ਉਹ ਵਾ ਕਣਕ ਭੇਂਦੇ ਨਹੀਂ ਛੱਡ ਜਾਣੀਆਂ ਵਿੱਚ ਮੱਤ ਗਈਆਂ ਇੱਕ ਮੱਤ ਗਈਆਂ ਇੱਕ ਮੱਤ ਗਈਆਂ ਇੱਕ ਮੱਤ ਗਈਆਂ ਇੱਕ ਮੱਤ ਗਈਆਂ ਕਿਹੜੇ ਲੱਗੇ ਇੱਦਾਂ ਸਾਰਾ ਬਣਾ ਲੱਗੀ ਉਹ ਵੀ ਬਾਹਰ ਜਾ ਕੇ ਨਾ ਖਾ ਉਹ ਤਾਂ ਮੱਤ ਗਈ ਫਾਰੀ ਕੱਢੋ ਹੁਣ ਨਹੀਂ ਹੋਣਾ ਕੋਈ ਹਾਰ ਬਾਈ ਮਾਰ ਗੱਡੀ ਵਾਹ ਬਾਈ ਕੱਡੀ ਹੋਰ ਨਹੀਂ ਕੋਈ ਥੋੜੀ ਆ ਰਹੀ ਹੈ ਬਾਈ ਤਿੰਨ ਗੱਡੀਆਂ ਲੱਗੀਆਂ ਨੇ ਦੋ ਨਹੀਂ ਤਿੰਨ ਲੱਗੀਆਂ ਕੋਈ ਇੱਕ ਅੱਧੀ ਮੱਤ ਗਈ ਗੱਡੇ ਕੋਲ ਫੋਨ ਮੇਰੀ ਮੱਤ ਗਈ ਸਰਵਗਰੇਡ ਨੂੰ ਅੱਕ ਮੈ ਗਈ ਜੀ ਤਿੰਨ ਮੱਖਾ ਸਿੰਘ ਕੋਲੇ ਜੀ ਆਈ ਪੂਰੇ ਆਈਆਂ ਨਾ ਕੋਈ ਨਹੀਂ ਦੱਸਦਾ ਇਹ ਤਾਂ ਪਰਵਾਹ ਨਹੀਂ ਦਾ ਚਾਹੀਦਾ ਤੇਰੀ ਮੈਂ ਤੇਰੀ ਮੈਂ ਅ ਵੀ ਹੁਣ ਜੱਟ ਦੀ ਜਾਣੀ ਜਾਨ ਪਾਪਾ ਜਾਣਦੇ ਆ ਮਾਂ ਆ ਜੱਟ ਦੀ ਜਾਣੀ ਜਾਣੀ लखण कमे कमे लेके हरिया हरिया नी ॻाल्हा उते कया ट्रेस्ट माना निकिरा उते ਜੋਗਾ ਮੇਰਾ ਨਾਮ ਛੇਰਜੰਗ ਸਿੰਘ ਹੈ ਜੀ ਛੇਰਜੰਗ ਸਿੰਘ ਜੀ ਖੇਤੋਂ ਵਿੱਚ ਆਗ ਲੱਗੀ ਹੈ ਕਿਵੇਂ ਲੱਗੀ ਔਰ ਕਿੰਨੀ ਆਗ ਲੱਗੀ ਹੈ ਇਹ ਵਾਹਾਂ ਪਰ ਕੋਈ ਕੰਮ ਚੱਲਦਾ ਆਦਾ ਮੇਸਤਰੀ ਵੀ ਮੈਂ ਵਾਹਾਂ ਸੇ ਲੱਗੀ ਆਗ ਪੂਰਾ ਮਾਲ ਨਹੀਂ ਕਹਾਂ ਸੇ ਲੱਗੀ ਆਗ ਉੱਥੋਂ ਜਲਦੀ ਜਲਦੀ ਅੱਗ ਇਹਨੇ ਭਿਆਨਕ ਰੂਪ ਧਾਰ ਲਿਆ ਦੋਹਾਂ ਪਿੰਡਾਂ ਦੇ ਵਿੱਚ ਆ ਗਈ ਕਾਣ ਸਿੰਘ ਵਾਲਾ ਜੋਗੇ ਵਾਲਾ ਕਾਫੀ ਰਕਵਾ ਮਜਾ ਸਰਦਾਰ ਰਬਾਨ ਸਿੰਘ ਕਾਣ ਸਿੰਘ ਵਾਲੇ ਦੇ ਜੋ ਉਹਨਾਂ ਦੇ ਖੇਤ ਨੂੰ ਵੀ ਅੱਗ ਲੱਗੀ ਉਹਦੇ 5 ਏਕੜ ਦੀ ਕਣਕ ਦੇ ਮੱਚ ਗਏ ਉਹ ਬੁਝਾਉਣ ਦੀ ਕੋਸ਼ਿਸ਼ ਕਰ ਰਹੀ ਵਿੱਚ ਟਰੈਕਟਰ ਵੀ ਤੇ ਆਪ ਵੀ ਵਿੱਚ ਮੱਚ ਗਏ ਉਹ ਸਵਾਹ ਹੋ ਗਿਆ ਹਾਂਜੀ ਹਾਂਜੀ ਉਹਨਾਂ ਦੀ ਮੌਤ ਹੋ ਗਈ ਕਿੰਨੇ ਕਿਲੋਮੀਟਰ ਅੱਗ ਲੱਗੀ ਹੈ ਆ ਘਟੂ ਘਟ ਰਕਬਾ ਹੀ ਹੋਊਗਾ 10 ਕਿਲੋਮੀਟਰ ਦੇ ਜਦੋਂ ਫਾਇਰ ਬਗਰੇੜੇ ਨੇ ਬਹੁਤ ਹੋੜਾ ਨੁਕਸਾਨ ਕੀਤਾ ਜੀ ਤਿੰਨ ਪਿੰਡਾਂ ਦਾ ਸਾਡਾ ਮਿਲ ਪ੍ਰਸ਼ਾਸਨ ਵੱਲੋਂ ਕੋਈ ਹਜੇ ਆਇਆ ਫਾਇਰ ਬਗਰੇੜੇ ਹਜੇ ਕੋਈ ਨਹੀਂ ਆਇਆ ਜੀ ਕੋਈ ਪ੍ਰਸ਼ਾਸਨ ਅਧਿਕਾਰੀ ਕੋਈ ਨਾ ਕੋਈ ਤਹਿਸੀਲਦਾਰ ਵਗੈਰਾ ਸਭ ਪਟਵਾਰੀ ਆਇਆ ਅਸ਼ੋਕ ਕੁਮਾਰ ਸਾਡੇ ਮਹਿੰਦਰ ਸਿੰਘ ਜੀ ਦਾ ਲੱਗਦਾ ਉਹ ਸਭ ਤੋਂ ਪਹਿਲਾਂ ਪਹੁੰਚ ਗਿਆ ਜੀ ਪਟਵਾਰੀ ਅਸ਼ੋਕ ਕੁਮਾਰ ਫਾਇਰ ਬਗਰੇੜੇ ਫਾਇਰ ਬਗਰੇੜੇ ਵੀ ਕਾਫੀ ਲੇਟ ਆਈਆਂ ਅੱਦ ਤੱਕ ਪੌਣਾ ਘੰਟਾ ਹਾਂਸੀ ਉਹ ਵੀ ਖਾਲੀ ਆ ਗਏ ਪਾਣੀ ਤੇ ਪਾਣੀ ਵਿੱਚ ਹੈਣੀ ਸੀਗਾ ਤੇ ਕਾਫੀ ਨੁਕਸਾਨ ਹੋਇਆ ਜੀ ਬਹੁਤ ਜ਼ਿਆਦਾ ਜਾਨੀ ਵੀ ਤੇ ਮਾਲੀ ਵੀ ਸਰਕਾਰ ਦਾ ਕੋਈ ਵੱਡਾ ਅਧਿਕਾਰੀ ਸਰਕਾਰ ਦਾ ਕੋਈ ਹਜੇ ਤੱਕ ਕੋਈ ਪ੍ਰਸ਼ਾਸਨਿਕ ਅਧਿਕਾਰੀ ਤੁਸੀਂ ਵੀ ਇੱਥੇ ਹੈਗੇ ਆ 4 ਘੰਟੇ ਹੋ ਗਏ ਅੱਗ ਲੱਗੀ ਨੂੰ ਨਾ ਏਡੀਸੀ ਨਾ ਕੋਈ ਹੋਰ ਪ੍ਰਸ਼ਾਸਨਿਕ ਅਧਿਕਾਰੀ ਕੋਈ ਵੀ ਨਹੀਂ ਪਹੁੰਚਿਆ ਜੀ ਇੱਥੇ